ਅਨਵਾਦ ਬੈਠੋ ਵਿਚਾਲੇ ਜਿਹੜੇ ਚੌਟੀ ਦੇ ਵੀ ਕੁਛ ਮੁਲਾਜ਼ਮ ਨੇ ਕਿਰਪਾ ਕਰਕੇ ਥੋੜਾ ਜਿਹਾ ਕਿਉਂਕਿ ਅੱਛੇ ਦਿਖਦਾ ਨਹੀਂ ਫਿਰ ਨਜ਼ਰ ਨਹੀਂ ਆਉਂਦਾ 72 ਨੰਬਰ ਬਾੜ ਦੇ ਦੁਆਰ ਕੈਂਪ ਦੇ ਅਧਿਕਾਰਯੋਗ ਬਜ਼ੁਰਗ ਤੁਸੀਂ ਵੀ ਵਿਚਾਲੇ ਮੁੰਡੇ ਖੜਿਆ ਹਾਂਜੀ ਭਾਈ ਜੀ ਥੋੜਾ ਜਿਹਾ ਪਿੱਛੇ ਨਜ਼ਰ ਨਹੀਂ ਆਉਂਦਾ ਜਦ ਸਾਈਡ ਤੇ ਉਹ ਜੋ ਜਾ ਬੈਠ। ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾਂ ਛੋਟੇ ਬੱਚੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਪਾਰਟੀ ਦੇ ਇਸ ਲੁਧਿਆਣਾ ਹਲਕੇ ਦੇ ਸਰਜਾ ਬਦਰ ਜਾਉ ਦੇਦਾਰ ਸਹਿਬਾਨ ਚੇਅਰਮੈਨ ਸਹਿਬਾਨ ਬਲਾਕ ਚੇਅਰਮੈਨ ਸਾਡੇ ਇੱਥੇ ਲੁਧਿਆਣੇ ਦੀ ਟੀਮ ਜਿਹੜੀ ਸਾਰੀ ਬੈਠੀ ਹੈ ਸਾਡੇ ਐਮ ਐਲ ਏ ਸਹਿਬਾਨ ਮਹਿਲਕਲਾਂ ਦੇ ਐਮ ਐਲ ਏ ਫਰੀਦਕੋਟ ਦੇ ਐਮ ਐਲ ਏ ਸਾਡੇ ਮੋੜ ਮੰਡੀ ਦੇ ਐਮ ਐਲ ਏ ਸਾਡੇ ਮਹਿੰਦਰ ਪਗਤ ਜੀ ਜਲੰਧਰ ਪੱਛਮੀ ਦੇ ਐਮ ਐਲ ਏ ਵੀ ਤੇ ਮੰਤਰੀ ਸਹਿਬਾਨ ਪੱਪੀ ਪ੍ਰਾਸ਼ਰ ਜੀ ਡਾਕਟਰ ਰਵਜੋਤ ਸ਼ਾਮਚਰਾਸੀ ਤੋਂ ਐਮ ਐਲ ਏ ਤੇ ਮੰਤਰੀ ਸਹਿਬਾਨ ਤਾਨਮ ਸਾਹਿਬ ਤੋਂ ਨੂੰ ਤੁਹਾਡੇ ਆਪਣੇ ਟੁਨੇਓਏ ਕਾਉਂਸਲਰ ਇਹ ਜਿੰਨੇ ਵੀ ਮੈਂ ਸ਼ਾਇਦ ਸਾਰੇ ਨਾਮ ਨਾ ਲੈ ਸਕਾਂ ਮੇਰੇ ਲਈ ਸਾਰੇ ਤੁਸੀਂ ਸਤਿਕਾਰਯੋਗ ਹੋ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਮਿੰਤਾ ਇਹ ਕਿਹਾ ਸੀ ਕਿ ਅੱਜ ਛੋਟੀ ਜੀ ਇੱਕ ਮੀਟਿੰਗ ਹੈ ਕਿਵਾਰ ਖੰਪਚਤ ਬਾਰੇ ਕਿਸੇ ਪਾਸੇ ਉਹ ਵੀ ਮੀਟਿੰਗ ਨਹੀਂ ਲੱਗਦੀ ਹੈ ਤਾਂ ਬਹੁਤ ਵੱਡੀ ਤੁਸੀਂ ਰੈਲੀ ਬਣਾ ਕੇ ਰੱਖਤੀ ਹਰ ਜਿਸ ਜਿਸ ਵੱਡੀ ਤਾਦਾਦ ਦੇ ਵਿੱਚ ਵੱਡੀ ਪਾਰੀ ਗਿਣਤੀ ਚ ਮਾਵਾ ਪੈਣਾ ਆਈਆਂ ਔਰ ਕਬੀਲਦਾਰੀ ਦਾ ਟਾਈਮ ਐ ਰੋਟੀ ਟੁਕ ਦਾ ਟਾਈਮ ਐ ਇੰਨੀ ਪਾਰੀ ਗਿਣਤੀ ਚ ਤਾਂ 1 ਘੰਟਾ ਪਹਿਲਾਂ 1.5 ਘੰਟਾ ਪਹਿਲਾਂ ਹੀ ਆ ਆ ਗਿਆ ਹੋਊਂਗਾ ਅ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮਾਵਾ ਪੈਣਾ ਵੱਧ ਪਾਰੀ ਗਿਣਤੀ ਜਿੱਥੇ ਵੀ ਜਾਂਦੇ ਆ ਉਹ ਉਮੀਦ ਨਾਲ ਆਉਂਦੀਆਂ ਨੇ ਕਿਉਂਕਿ ਚੁੱਲਾ ਜਿਹੜਾ ਉਹ ਚੁੱਲਾ ਜਿਹੜਾ ਨਾ ਉਹ ਮਾਵਾ ਪੈਣਾ ਚਲਾਉਂਦੀਆਂ ਨੇ ਉਹਨਾਂ ਨੂੰ ਸਾਰਾ ਪਤਾ ਹੈ ਕਿ ਚੁੱਲੇ ਤੇ ਕੀ ਬਣ ਰਿਹਾ ਹੈ ਤੇ ਚੁੱਲੇ ਚ ਕਿਹੜੀ ਚੀਜ਼ ਘੱਟ ਰਹੀ ਹੈ ਚੁੱਲਾ ਚਲਾਉਣਾ ਕਿੰਨਾ ਔਖਾ ਹੋ ਰਿਹਾ ਜੇ ਕਿਸੇ ਨੇ ਕੋਈ ਪੁੱਛਣਾ ਹੋਵੇ ਨੰਗਾਈ ਕਿੰਨੀ ਹੋ ਗਈ ਜਾਂ ਕਿ ਉਹ ਬੰਦਿਆਂ ਨੂੰ ਨਹੀਂ ਪਤਾ ਬੰਦਿਆਂ ਤਾਂ ਆ ਕੇ ਕਹਿਣਾ ਕੀ ਬਣਾਇਆ ਅੱਜ ਨੂਨ ਘੱਟ ਹੈ ਮਿਰਚ ਘੱਟ ਹੈ ਨੁਕਸੀ ਘੱਟ ਨੇ ਪਰ ਉਹਨਾਂ ਨੂੰ ਪਤਾ ਨਾ ਨੂਨ ਕਿੰਨਾ ਘੱਟ ਕਿਉਂ ਹੈ ਮਿਰਚ ਕਿੰਨੀ ਕਾ ਮਸਾਲਾ ਕਿੰਨਾ ਕਾ ਘੱਟ ਕਿਉਂ ਐ ਕਿਉਂਕਿ ਉਹਨਾਂ ਨੇ ਸਾਰਾ ਬਜਟ ਦੇਖਣਾ ਹੁੰਦਾ ਜੇ ਤੁਹਾਡੇ ਬਿਨਾ ਚੁੱਲ੍ਹੇ ਨਹੀਂ ਚੱਲ ਸਕਦੇ ਤੁਹਾਡੇ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ ਇਸ ਕਰਕੇ ਆਇਆ ਕਰੋ ਰੈਲੀਆਂ 'ਚ ਆਇਆ ਕਰੋ ਉਹਨਾਂ ਦੇ ਵਿੱਚ ਆਇਆ ਆਇਓ ਭਾਵੇਂ ਉਹਨੂੰ ਲਾਂਬੇ ਦੇ ਆਇਓ ਭਾਈ ਤੁਹਾਡੇ ਪੱਟੇ ਹੋਏ ਆਂ ਹੋਰ ਕੀ ਕਰ ਸਕਦੇ ਉਹਨਾਂ ਨੇ ਤਾਂ ਸਾਰਾ ਕੰਮ ਖਰਾਬ ਕੀਤਾ 70 ਸਾਲ ਤੋਂ ਉਹਨਾਂ ਨੇ ਚੁੱਲ੍ਹਿਆਂ ਦੀ ਆਗੋਂ ਉਹਨਾਂ ਦੇ ਹੱਥ 'ਚ 70 ਸਾਲ ਤੋਂ ਉਹਨਾਂ ਨੇ ਉਹਨਾਂ ਨੇ ਆਪਣੇ ਚੁੱਲ੍ਹੇ ਉਜਾੜੇ ਉਹਨਾਂ ਨੇ ਕਿਸੇ ਨੇ ਨਸ਼ਾ ਫਲਾਤਾ ਕਿਸੇ ਨੇ ਗੁੰਡਾਗਰਦੀ ਕਰਤੀ ਤੁਸੀਂ ਆਪ ਦੱਸੋ ਮੈਨੂੰ ਵੀਡੀਓ ਮੈਂ ਤਾਂ ਨਹੀਂ ਬਣਾਈ ਉਹ ਵੀਡੀਓ ਚੱਲੀ ਜਾਂਦੀ ਹੈ ਜਿਹਦੇ ਚ ਕਾਂਗਰਸ ਦਾ ਜਿਹੜਾ ਇੱਥੋਂ ਉਮੀਦਵਾਰ ਹੈ ਆਸ਼ੂ ਉਹ ਇੱਕ ਪ੍ਰਿੰਸੀਪਲ ਮਹਿਲਾ ਪ੍ਰਿੰਸੀਪਲ ਨੂੰ ਕਿਵੇਂ ਗਾਲਾਂ ਕੱਢ ਰਿਹਾ ਹੋ ਬਲਕਿ ਤੇ ਟ੍ਰੈਫਿਕ ਚ ਲੇਟ ਹੋ ਗਈ ਹੋਣੀ ਉਹਦਾ ਕੀ ਕਸੂਰ ਹੈ ਜੀ ਇੱਥੇ ਨਾ ਹੀ ਤੂੰ ਇੱਥੇ ਕੀ ਕਰਨ ਆ ਗਈ ਕੱਲ ਤੂੰ ਇੱਥੋਂ ਹਣ ਤੈਨੂੰ ਤਹਾ ਕਰੂੰਗਾ ਉਹ ਕਮਾਲ ਐ ਐਸ ਕੰਬਸ ਤੇ ਲੀਡਰ ਬਣਿਆ ਹੋ ਕੇ ਤੁਸੀਂ ਖਾਲਾ ਕੱਢੋਂਗੇ ਸੋਖਿਓ ਮੰਦਾ ਆਖੀਏ ਜਿਤ ਜੰਮੇ ਰਾਜਾਨ ਗੁਰੂ ਨਾਨਕ ਸਾਹਿਬ ਨੇ ਲਿਖਿਆ ਤੇ ਅੱਜ ਕਿੰਨੇ ਕਿਹੜੇ ਮੂੰਹ ਨਾਲ ਆਉਣਗੇ ਜੀ ਵੋਟਾਂ ਮੰਗਣੇ ਹੰਕਾਰ ਦੇਖੋ ਤੁਸੀਂ ਇਹਨਾਂ ਦਾ ਹੁਣ ਆ ਵੋਟਾਂ ਜਿਹੜੀਆਂ ਨੇ ਮੈਨੂੰ ਪੱਤਰਕਾਰ ਕਹਿੰਦੇ ਮੁੱਦਾ ਕੀ ਐ ਮੈਂ ਕਹਾਂ ਮੁੱਦਾ ਇਹ ਇੱਕ ਪਾਸੇ ਪਿਆਰ ਆ ਦੂਜੇ ਪਾਸੇ ਹੰਕਾਰ ਆ ਬਸ ਅਸੀਂ ਪਿਆਰ ਨਾ ਮੋਟਾ ਮੰਗਦੇ ਉਹ ਹੰਕਾਰ ਨਾ ਮੰਗਦੇ ਆਸ਼ੂ ਇਜ਼ ਮਸਟ ਲੈ ਅੰਗਰੇਜ਼ੀ ਚ ਲਿਖਤਾ ਹੈ ਆਸ਼ੂ ਇਜ਼ ਮਸਟ ਪਿਆਸ਼ੂ ਜ਼ਰੂਰੀ ਹੈ ਐਡਾ ਕਿਹੜਾ ਉਹ ਨੈਲਸਨ ਮੰਡੇਲਾ ਜੀ ਉਹ ਵੀ ਜ਼ਰੂਰੀ ਹੈ ਤੇ ਹਜੇ ਗੁੰਡਾਗਰਦੀਆਂ ਕਰਨ ਵਾਲੇ ਬਦਤਮੀਜ਼ੀਆਂ ਕਰਨ ਵਾਲੇ ਮਾਵਾ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ ਬਲਕੇ ਹਜੇ ਤਾਂ ਸਾਡੀ ਮਜਬੂਰੀ ਸੀ ਪਹਿਲਾਂ ਉਨਤਾ ਜਮਾਨਾ ਇਹ ਰਹਿ ਗਿਆ ਜੀ ਅੱਜ ਕੱਲ ਕੋਈ ਨਹੀਂ ਕਿਸੇ ਦੀ ਚੱਲਦਾ ਹਰੇਕ ਬੰਦਾ ਆਪਣੇ ਘਰੇ ਰਾਜਾ ਹੈ ਕੋਈ ਕਿਸੇ ਦੀ ਨਹੀਂ ਚੱਲਦਾ ਤੇ ਇਸ ਕਰਕੇ ਇੱਜ਼ਤ ਮਾਨ ਦਿਓ ਸਾਰਿਆਂ ਨੂੰ ਸਤਿਕਾਰ ਦਿਓ ਅਸੀਂ ਤਾਂ ਤੁਹਾਡੇ ਨਾਲ ਬੇਨਤੀ ਕਰਨ ਆਏ ਆ ਤੁਹਾਡੇ ਕੋਲੇ ਕਈ ਵਾਰੀ ਪ੍ਰਮਾਤਮਾ ਆਪ ਹੀ ਵਿਧੀਆਂ ਬਣਾ ਦਿੰਦਾ ਹੈ ਸੰਜੋਗ ਬਣਾ ਦਿੰਦਾ ਹੈ ਜਦੋਂ ਬੋਟਾ ਨਾਮੀਨੇਸ਼ਨ ਭਰਦੇ ਆ ਕਾਗਜ਼ ਭਰਦੇ ਆ ਤਾਂ ਜਿਹੜੇ ਰਿਕੋਨਾਈਜ਼ਡ ਤੇ ਰਜਿਸਟਰਡ ਪਾਰਟੀਆਂ ਨੇ ਉਹਨਾਂ ਦੇ ਉਮੀਦਵਾਰਾਂ ਨੂੰ ਪਹਿਲਾਂ ਵਾਲੇ 3-4 3-4 ਰਜਿਸਟਰਡ ਪਾਰਟੀਆਂ ਨੇ ਕਾਂਗਰਸ ਹੈ ਕੇਪੀ ਹੈ ਆਮ ਆਦਮੀ ਪਾਰਟੀ ਹੈ ਇੱਕ ਅੱਧੀ ਰਜਿਸਟਰਡ ਪਾਰਟੀ ਹੋਰ ਹੋਊਗੀ ਜਿਹਦਾ ਕੋਈ ਉਮੀਦਵਾਰ ਲੜ ਰਿਹਾ ਹੋਊਗਾ ਪਹਿਲਾਂ ਉਹਨਾਂ ਦੇ ਨਾਵਾਂ ਨੂੰ ਦੇਖਿਆ ਜਾਂਦਾ ਊੜਿਆੜੇ ਮੁਤਾਬਕ ਕਿ ਕਿਹਦਾ ਨਾਮ ਜਿਹੜਾ ਹੈ ਉਹ ਪਹਿਲਾਂ ਆਉਂਦਾ ਤਾਂ ਉਹਦਾ ਪਾਟਣ ਦਾ ਨੰਬਰ 99 ਨੰਬਰ ਤੇ ਆ ਜਾਂਦਾ ਜਿਵੇਂ 117 ਸੀਟਾਂ ਲੜਦੇ ਆ ਜ਼ਰੂਰੀ ਨਹੀਂ ਕਿ ਆਮਾ ਦੀ ਪਾਰਟੀ ਦੀ 117 ਚ ਦੂਜੇ ਨੰਬਰ ਤੇ ਬਟਨ ਹੋਵੇ ਜਾਂ ਤੀਜੇ ਤੇ ਉਹ ਡਿਪੈਂਡ ਕਰਦਾ ਹੈ ਉਮੀਦਵਾਰ ਦੇ ਨਾਮ ਤੇ ਪਰ ਕੁਦਰਤ ਕਈ ਵਾਰੀ ਐਹੋ ਜੀ ਵਿਧੀ ਬਣਾ ਦਿੰਦੀ ਐ ਰੱਬ ਆਪ ਥੋੜੀ ਆਉਂਦਾ ਹੁੰਦਾ ਉਹਨਾਂ ਕੋਈ ਸੰਕੇਤ ਹੀ ਦਿੰਦਾ ਹੁੰਦਾ ਕੱਲ ਹੀ ਹਜੇ ਸਾਨੂੰ ਟਿਸਟ ਮਿਲ ਗਿਆ ਕਿ ਕਿਹੜੇ ਨੰਬਰ ਤੇ ਆਪਣਾ ਵਟਣਾ ਹੈ ਨੰਬਰ ਵੀ ਆਪਣਾ ਪਹਿਲੇ ਹੀ ਆ ਉਹ ਚ ਮੈਂ ਰੱਬ ਨੇ ਦੱਸਤਾ ਸੰਕੇਤ ਦਿੱਤਾ ਭਾਈ ਤੁਸੀਂ ਪਹਿਲੇ ਨੰਬਰ ਤੇ ਆਉਣਾ ਚੰਗੇ ਬੰਦੇਓ ਇਮਾਨਦਾਰ ਬੰਦੇਓ ਤੁਸੀਂ ਨੀਤ ਥੋੜੀ ਸਾਫ਼ ਐ ਆ ਲੋ ਪਹਿਲੇ ਨੰਬਰ ਵਾਲਾ ਵਟਣ ਆ ਗਿਆ ਬਾਕੀਆਂ ਬੱਲ ਆਪਾਂ ਦੇਖਣੇ ਨਹੀਂ ਜੇ ਦੂਜੇ ਬਟਨ ਦੇਖ ਲੇ ਅੱਖਾਂ ਚ ਕਾਲਾ ਮੋਤੀਆ ਚਿੱਟਾ ਮੋਤੀਆ ਵੀ ਉੱਤਰ ਸਕਦਾ ਐਡੇ ਇਹ ਭ੍ਰਿਸ਼ਟਚਾਰੀ ਨੇ ਅੰਕਾਰੀ ਨੇ ਤੋ ਪਹਿਲਾ ਨੰਬਰ ਬਟਨ ਦਬ ਕੇ ਆਪ ਦਾ ਕਰੇ ਮੁੜਿਆ ਬਸ ਥੋੜਾ ਕੰਮ ਤੇ 7 ਵਜੇ ਵੋਟ ਪੈਣ ਲੱਗ ਜਾਣਗੀਆਂ ਆਦਾ 7:30 ਵਜੇ ਤੱਕ ਨਿਵੇੜ ਕੇ ਕੰਮ ਖਤਮ ਆ ਕੇ ਘਰੇ ਆਜੋ ਠੰਡੇ ਠੰਡੇ ਥੋੜਾ ਕੰਮ 19 ਤਰੀਕ ਨੂੰ ਖਤਮ ਸਾਡਾ ਸ਼ੁਰੂ ਆ ਬੈਠੇ ਨੇ ਮਹਿੰਦਰਪਖ ਜੀ ਬੈਠੇ ਨੇ ਇਲੈਕਸ਼ਨ ਲੜ ਰੇ ਸੀ ਜਲੰਧਰ ਤੋਂ ਮੈਂ ਕਿਹਾ ਸੀ ਜਲੰਧਰ ਵਾਲਿਆਂ ਨੂੰ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹਾਂ ਜਿਹੜੀ ਮੈਂ ਕਹਿਤੀ ਫਿਰ ਮੈਂ ਕਰਦਾ ਮੈਂ ਕਿਹਾ ਸੀ ਕਾਗਜ਼ ਤੇ ਉੱਤੇ ਮੰਗਾ ਜਿਹੜੀਆਂ ਨੇ ਉਹ ਮਹਿੰਦਰਪਖ ਤ ਲਿਖੂਗਾ ਤਸਕਤ ਮੈਂ ਕਰੂੰਗਾ ਇਹੀ ਗੱਲ ਮੈਂ ਅੱਜ ਤੁਹਾਨੂੰ ਕਹਿਣਾ ਸੰਜੀਵ ਰੋੜਾ ਤੁਹਾਡੀਆਂ ਮੰਗਾ ਲਿਖ ਕੇ ਲਿਓਗਾ ਤਸਕਤ ਮੇਰੇ ਹੋਣਗੇ ਆ ਇਥੇ ਖੜਿਆ 50 ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦਿਆਂ ਨੂੰ ਦੁਨੀਆਂ ਚੰਨ ਤੇ ਚੜ ਗਈ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ 7 ਵਜੇ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਜੀ ਮੰਗਾਂ ਉੱਥੇ ਖੜੀਆਂ ਪਿੰਡਾਂ 'ਚ ਬਗਜੋ ਤੋਬਾ ਪੈਰਾਂ 'ਚ ਆਜੋ ਸੀਵਰੇ ਦਾ ਟੱਕਣ ਇੱਥੇ ਲਈ ਫਿਰਦੇ ਆਪਾਂ ਨੂੰ ਕੁਝ ਨਹੀਂ ਆਪਾਂ ਨੂੰ ਪਤਾ ਲੱਗਣ ਦਾ ਵੀ ਜਵਾਕਾਂ ਨੂੰ ਵੀ ਪੜਾ ਲਿਏ ਕੋਈ ਵਧੀਆ ਸਕੂਲ ਬਣਾ ਲਿਏ ਕਾਲਜ ਬਣਾ ਲਿਏ ਯੂਪੀਐਸਸੀ ਦੇ ਸੈਂਟਰ ਖੋਲ ਕੇ ਅਫਸਰ ਬਣਾ ਲਿਏ ਆਪਦੇ ਬੱਚਿਆਂ ਨੂੰ ਜਿਨ੍ਹਾਂ ਨੇ ਪੜ੍ਹ ਲਏ ਡਿਗਰੀਆਂ ਕਰ ਲੀਆਂ ਨੌਕਰੀਆਂ ਦੇ ਦਈਏ ਉਹਨਾਂ ਨੂੰ ਕੋਈ ਇੰਡਸਟਰੀ ਵਾਲੇ ਆ ਜਾਣ ਸਵੇਰੀ ਕੰਮ ਤੇ ਜਾਈਏ ਸ਼ਾਮ ਨੂੰ ਘਰੋਂ ਵਾਪਸ ਆਈਏ ਕੋਈ ਸੈਲਫ ਹੈਲਪ ਗਰੁੱਪ ਬਣ ਜਨ ਲੇਡੀਜ਼ ਦੇ ਆਉਂਦਿਆਂ ਨੂੰ ਜਿਹੜੀ ਸਾਡੀ ਮਾਂ ਭੈਣ ਵੀ ਜਿਹੜੀ ਆ ਉਹ 4-5000 ਰੁਪਏ ਇੱਕ ਦਿਨ ਦਾ ਕਮਾਈ ਬੈਠੀ ਹੋਵੇ ਕਿਉਂਕਿ ਗੁਣ ਬਹੁਤ ਆ ਸਾਡੇ ਕੋਲੇ ਅਸੀਂ ਦਰੀਆਂ ਵੀ ਬੁਣ ਲੈਣੀਆਂ ਅਸੀਂ ਫੁਲਕਾਰੀਆਂ ਬਣਾ ਲੈਣੀਆਂ ਅਸੀਂ ਲਹਿੰਗੇ ਬੁਣ ਲੈਣੀਆਂ ਅਸੀਂ ਪੱਚੀ ਕਹਾਣੀ ਦਾ ਤੇਲ ਜੇ ਉਹ ਸਭ ਕੁਝ ਕਰ ਸਕਦੇ ਹਾਂ ਐਡੇ ਮਿਹਨਤੀ ਕੌਮ ਆ ਸਾਡੀ ਇਸ ਕਰਕੇ ਆਡਾ ਸੋਚ ਸਾਡੀ ਸੋਚ ਇਹ ਹੈ ਹਰੇਕ ਘਰ ਦਾ ਚੁੱਲ੍ਹਾ ਜਿਹੜਾ ਉਹ ਪਰਿਵਾਰ ਆਪ ਦੇ ਬਲ ਬੂਤੇ ਤੇ ਚਲਾਵੇ ਉਹਨੂੰ ਕਿਸੇ ਮੂਰੇ ਹੱਥ ਅੱਡਣੇ ਨਾ ਪੈਣ ਜੇ ਹੱਥ ਐ ਨਹੀਂ ਹੋਣੇ ਚਾਹੀਦੇ ਪੰਜਾਬੀਆਂ ਦੇ ਕਦੇ ਹੁੰਦੇ ਵੀ ਨਹੀਂ ਐ ਪੰਜਾਬੀਆਂ ਦੇ ਹੱਥ ਐ ਹੋਣੇ ਚਾਹੀਦੇ ਕੁਝ ਦਾਨ ਕਰਨ ਵਾਸਤੇ ਹੋਣਾ ਚਾਹੀਦੇ ਇਹਨਾਂ ਨੇ ਭਿਖਾਰੀ ਬਣਾ ਕੇ ਰੱਖਤਾ ਸਾਨੂੰ ਕਿਉਂਕਿ ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ सारा कुछ अपने टबर वास्ते ही मेरा पुत मेरा पतू भतीजा मेरा सड़ा मेरा चीजा खत्म बस ओथी खड़ गए आम आम घर तुत खाओ धक्के खाओ जाओ जिथे मर्जी जाओ करके अक के राजनीति चाहिए अस खड़ा असी, असी तम मैं कलाकार बहुत मशहूर मैं लेना सीना कमा तू जी ਮੰਤਾ ਪੈਸੇ ਮਿਲਦੇ ਸੀ ਬੋਲਣ ਦੇ ਹੁਣ ਇੱਥੇ ਬੋਲ ਕੇ ਪੈਸੇ ਦੇ ਕੇ ਜਾਉ ਮਰ ਉਲਟਾ ਕੰਮ ਮੇਰੇ ਪੈ ਗਿਆ ਜੀ ਹੁਣ ਬੋਲਣ ਤੇ ਦੇਣੇ ਪੈਂਦੇ ਆ ਪਹਿਲਾਂ ਬੋਲਣ ਦੇ ਮਿਲਦੇ ਸੀ ਟਿਕਟਾਂ ਲੈ ਕੇ ਮੈਨੂੰ ਦੇਖਣ ਆਉਂਦੇ ਸੀ ਤੁਸੀਂ 500 ਰੁਪਏ ਦੀ ਟਿਕਟ ਹੈ ਪੁਆਨਤ ਮਾਨ ਦਾ ਸ਼ੋਅ ਹੈ ਪੰਜਾਬੀ ਭਵਨ ਚ ਫਲਾਣੇ ਤੇਮਕਾ ਆ ਕੇ ਆਇਆ ਟੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਐ ਸਾਰੇ ਆ ਜਿਹੜੇ ਵਿਰੋਧੀ ਕਾਂਗਰਸ ਵਾਲੇ ਬੀਜੇਪੀ ਵਾਲੇ ਟੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਸਭ ਤੋਂ ਪਹਿਲਾਂ ਕੁਝ ਨਹੀਂ ਦੇਖਦੇ ਭਵੰਤਮਨ ਨੂੰ ਗਾਲਾਂ ਕੱਢੋ ਪਹਿਲਾਂ ਤਾਂ ਮੈਂ ਕੀ ਬਗੜਤਾ ਜੀ ਕੋਈ ਨੁਕਸਾਨ ਕੀਤਾ ਪੰਜਾਬ ਦਾ ਕੋਈ ਕਾਪੜਾ ਕੀਤਾ ਜੀ ਕੋਈ ਰੇਤੇ ਵਾਲੀ ਖੱਡ ਜਿੱਸਾ ਕੋਈ ਬੱਸਾਂ ਚ ਹਿੱਸਾ ਪਾ ਲਿਆ ਕੋਈ ਠੇਕਿਆਂ ਚ ਹਿੱਸਾ ਕੋਈ ਢਾਬਿਆਂ ਚ ਹਿੱਸਾ ਹਿੱਸਾ ਤਾਂ ਹੈਗਾ ਪਰ ਪੰਜਾਬੀਆਂ ਦੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹਰੇਕ ਹਾਲ ਮੇਰੇ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ ਮੈਂ ਤਾਂ ਦੱਸਦਾ ਜਦੋਂ ਆਪਾਂ ਕਾਗਜ਼ ਭਰਦੇ ਆ ਨਾਲ ਇੱਕ ਐਫੀ ਡੈਪੋਟ ਦੇਣਾ ਪੈਂਦਾ ਵੀ ਤੁਹਾਡੇ ਕੋਲੇ ਕੀ ਕੀ ਹੈ ਤੁਹਾਡੇ ਕੋਲੇ ਕੀ ਕੀ ਹੈ ਸੋਫੇ ਵੀ ਲਿਖਣੇ ਪੈਂਦੇ ਆ ਗੱਡੀਆਂ ਦੀ ਕੀਮਤ ਤੁਹਾਡੀ ਘਰ ਵਾਲੀ ਦੇ ਨਾਂ ਤੇ ਕੀ ਚੀਜ਼ ਹੈ ਕਿੰਨੇ ਗਹਿਣੇ ਨੇ ਕੀ ਇਹ ਸਾਰਾ ਲਿਖਣਾ ਪੈਂਦਾ ਜਨਾਬ 2012 ਚ ਪਹਿਲੀ ਵਾਰ ਇਲੈਕਸ਼ਨ ਲੜਿਆ ਸੀ ਲਹਿਰੇਗਾ ਅੱਗੇ ਤੋਂ ਆਰ ਗਿਆ ਸੀ ਉਹ ਤੋਂ ਮਨਪ੍ਰੀਤ ਬਾਦਲ ਹੋਰਾਂ ਨੇ ਪਾਰਟੀ ਬਣਾਈ ਸੀ ਉਹ ਤੋਂ ਆਇਸ ਜਿੰਨਾ ਮੈਂ ਕਲਾਕਾਰੀ ਤੋਂ ਆਪਣੀ ਮਿਹਨਤ ਨਾਲ ਕਮਾਇਆ ਸੀ ਮੈਂ ਲਿਖਤਾ ਇਹ ਇੰਨਾ ਹੈ ਜੀ 2014 ਤੱਕ ਆਮ ਆਦਮੀ ਪਾਰਟੀ ਆਗੀ ਉਹਨਾਂ ਨੇ ਮੈਨੂੰ ਸਮਰੂਰ ਤੋਂ ਟਿਕਟ ਦਿੱਤੀ ਮਨਪੀਤ ਬਾਦਲ ਕਾਂਗਰਸ ਚ چلا ਗਿਆ ਜੀ ਮੈਂ ਕਿਹਾ ਮੈਂ ਨਹੀਂ ਜਾਣਾ ਕਾਂਗਰਸ 12 ਨਾਲੋਂ ਜਿਹੜਾ 14 ਵਾਲੇ ਕਾਗਜ਼ ਪਰੇ 12 ਨਾਲੋਂ ਪ੍ਰਾਪਰਟੀ ਕੱਟ ਗਈ ਕਿਉਂਕਿ ਦੋਸ਼ੂ ਕਰਨੇ ਬੰਦ ਕਰਤੇ ਅਕਾਲੀਆਂ ਦਾ ਰਾਜ ਸੀ ਇਹਨਾਂ ਨੇ ਮੇਰੇ ਟੀਵੀ ਸੀਰੀਅਲ ਸੁਲੇ ਵੀ ਬੰਦ ਕਰਤੇ ਕਿਉਂਕਿ ਇੰਹੀ ਕਰਦੇ ਆ ਇਹ ਇਹ ਕਹਿੰਦੇ ਜਿਹੜਾ ਦੂਜੀ ਪਾਰਟੀ ਚ ਨਾ ਉਹਨੂੰ ਪਹਿਲਾਂ ਆਰਥਿਕ ਮਾਰ ਮਾਰੋ ਫੈਲਰ ਬੰਦ ਕਰ ਦਿਓ ਜਿ ਮਿੰਨੀ ਬੱਸ ਚੱਲਦੀ ਐ ਮਿੰਨੀ ਬੱਸ ਬੰਦ ਕਰ ਦਿਓ ਉਹ ਹਵੇਲੀ ਵਾਲਿਆਂ ਨੇ ਵਿਚਾਰਿਆਂ ਨੇ ਤਰੰਦਰ ਜਿਹੜੀ ਹਵੇਲੀ ਹੈ ਹਵੇਲੀ ਦਿੱਤੀ ਨਹੀਂ ਉਹਦੇ ਉੱਤੋਂ ਦੀ ਉਹ ਕੱਟਤਾ ਓਵਰਬ੍ਰਿਜ ਉੱਥੇ ਕੋਈ ਲੋਡ ਨਹੀਂ ਸੀ ਓਵਰਬ੍ਰਿਜ ਦੀ ਕਹਿੰਦੇ ਇਹਦੇ ਗਾਹ ਕਟਾਓ ਐਂ ਕਰਦੇ ਆ ਮੇਰੇ ਵੀ ਜਗਨੂ ਚਾਹੁੰਦੇ ਸਾਰੇ ਬੰਦ ਕਰਤੇ ਜੀ ਨਾ ਜਗਨੂ ਤਾਂ ਹੁਣ ਹਾਜ਼ਰ ਹੈ ਹੁਣ ਤਾਂ ਸਭ ਤੋਂ ਵੱਧ ਦੁੱਖ ਇਹਨੂੰ ਇਹੀ ਹੁੰਦਾ ਵੀ ਇਹ ਕਿਉਂ ਹਾਜ਼ਰ ਹੈ 14 ਚ ਜਿੱਤ ਗਿਆ ਐਮਪੀ ਬਣ ਗਿਆ ਇੱਕ ਵਾਰੀ ਕੋਈ ਐਮਪੀ ਬਣ ਜੇ ਕਈ ਪੀੜ੍ਹੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ 17 'ਚ ਮੇਰੀ ਫੇਰ ਡਿਊਟੀ ਲਾਤੀ ਜਲਾਲਾਬਾਦ ਤੋਂ ਸੁਖਵੀਰ ਬਾਦਲ ਦੇ ਵਿਰੁੱਧ ਇਲੈਕਸ਼ਨ ਲੜਨ ਦੀ ਵਿਧਾਨ ਸਭਾ ਦਾ ਜੋ 17 'ਚ ਕਾਗਜ਼ਪਰੇ 14 ਨਾਲੋਂ ਘਟ ਗਈ ਜੀ ਓਏ ਉੱਥੇ ਤਾਂ ਗੱਲ ਦੱਸ ਨਹੀਂ ਸਕਦੇ ਤੁਸੀਂ ਜੇ ਗੱਲ ਦੱਸਤਾ ਕਾਗਜ਼ ਕੈਨਸਲ ਹੋ ਜਾਣਗੇ ਤੁਹਾਡੇ ਚਲੋ 19 'ਚ ਫੇਰ ਲੜੇ ਸੰਗਰੂਰ ਤੋਂ 19 ਜਦੋਂ ਕਾਗਜ਼ ਪਰੇ 17 ਨਾਲੋਂ ਘਟ ਗਈ ਜਿੱਤ ਗਏ ਫੇਰ ਐਮਪੀ ਬਣ ਗਏ ਫੇਰ ਬੋਲ ਗਏ ਜਾ ਕੇ ਲੋਕਾਂ ਦੇ ਹੱਕ 'ਚ 22 'ਚ ਲਕਸ਼ਣਾ ਫੇਰ ਆ ਗਈਆਂ ਜਦੋਂ 22 'ਚ ਕਾਗਜ਼ ਪਰੇ 19 ਨਾਲੋਂ ਘਟ ਗਈ ਉਹ ਮੈਨੂੰ ਮੇਰਾ ਸੀਏ ਕਹਿੰਦਾ ਯਾਰ ਪਹਿਲਾ ਬੰਦਾ ਜਿਹਦੀ ਕਟੀ ਜਾਂਦੀ ਹੈ ਮਤਲਬ ਵੀ ਆਮ ਤੌਰ ਤੇ ਇੱਕ ਵਾਰ ਹੀ ਮੈਂ ਦੋ ਵਾਰ ਹੀ ਐਮਪੀ ਹੋ ਗਿਆ ਹੁਣ ਮੁੱਖ ਮੰਤਰੀ ਬਣ ਗਏ 3 ਸਾਲ ਸਵਾ 3 ਸਾਲ ਤੋਂ ਹੁਣ ਜੇ ਕਿਤੇ ਕਾਗਜ਼ ਕਰਨੇ ਪੜਨੇ ਪਏ ਤਾਂ ਬਾਈ ਇਹਨਾਂ ਨੂੰ ਵੱਟ ਗਈ ਮੈਂ ਕਿਹਾ ਵੀ ਤੈਨੂੰ ਲੱਗਦਾ ਵੀ ਕੱਟ ਗਈ ਜਾਇਦਾਦ ਐਸੈਟਸ ਪ੍ਰਾਪਰਟੀ ਪਰ ਮੈਂ ਕਿਹਾ ਤੂੰ ਮੇਰੇ ਨਾਲ ਕਰੇ ਜਾ ਕੇ ਦੇਖੀ ਪ੍ਰੋਗਰਾਮਾਂ ਤੇ ਜਿਹੜੀ ਆ ਪ੍ਰਾਪਰਟੀ ਹੈ ਇਹ ਨਹੀਂ ਹੈਗੀ ਕਿਸੇ ਕੋਲੇ ਫਿਰ ਔਰ ਇਹਦੀ ਕੋਈ ਕੀਮਤ ਵੀ ਹੈ ਨਹੀਂ ਇਹਦੀ ਕੀਮਤ ਵੀ ਹੈ ਨਹੀਂ ਕੋਈ ਇਦੀ ਕੋਈ ਕੀਮਤ ਨਹੀਂ ਕੀ ਪਾ ਲੋਂਗੇ ਕੀਮਤ ਜੀ ਕਿੰਨੇ ਵਜ ਗਏ ਜੀ ਪੌਣੇ 8 ਵਜੇ ਕਿਸੇ ਲੀਡਰ ਨੂੰ ਸੁਣਨ ਬਾਅਦ ਤੇ ਆ ਜਾਣਗੇ ਇੱਥੇ ਬੰਦੇ ਸੁਖਬੀਰ ਬਾਦਰ ਉਹਨੂੰ ਦਿਨੇ ਨਹੀਂ ਆਉਂਦੇ ਜੀ ਰਾਤ ਨੂੰ ਆਪ ਨਹੀਂ ਆਉਂਦੇ ਵੀ ਛੇਤਰ ਚੁੱਤਰ ਨਾ ਪੈ ਜਾਣ ਅਖੀਰ ਕਦੇ ਇੱਧਰ ਲੀ ਬਾਹ ਟੁੱਟ ਗਈ ਕਦੇ ਇੱਧਰ ਲੀ ਟੁੱਟ ਗਈ ਪਤਾ ਹੀ ਨਹੀਂ ਲੱਗਦਾ ਉਹਨਾਂ ਦਾ ਆਹ ਪ੍ਰਾਪਰਟੀ ਜਿਹੜੀ ਹੈ ਸਭ ਤੋਂ ਵੱਡੀ ਹੈ ਜੀ ਇਹਦਾ ਕੋਈ ਮੁੱਲ ਨਹੀਂ ਕਿਸੇ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਲੱਗਦਾ ਹਾਂਜੀ ਉਹ ਕਿੱਕਲੀਆਂ ਦੇ ਮਾਂਝੇ ਹੋਏ ਨੇ ਉਹ ਕੋਈ ਨਹੀਂ ਕੋਈ ਤਾਂ ਵੀਰੋ ਇਹ ਕੀ ਹੈ ਕਮਾਈਆਂ ਜਿਹੜੀਆਂ ਨੇ ਉਹ ਪ੍ਰਾਪਰਟੀਆਂ ਚ ਪਲਾਟਾਂ ਚ 2 ਰੂਮਾਂ ਚ ਪੱਸਾਂ ਨਾਲ ਜਾਂ ਟਾਬਿਆਂ ਚ ਹਿੱਸਾ ਪਾਉਣ ਨਾਲ ਨਹੀਂ ਬਣਦੀਆਂ ਕਮਾਈਆਂ ਬੈਂਕਾਂ ਚ ਖਾਤੇ ਖਲੋਣ ਨਾਲ ਨਹੀਂ ਬਣਦੀਆਂ ਕਮਾਈਆਂ ਦਿਲਾਂ ਚ ਖਾਤੇ ਖਲੋਣ ਨਾਲ ਬਣਦੀਆਂ ਤੋ ਵੀਰੋ ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਨੇਰੇ ਸਵੇਰੇ ਛੋਟ ਥੋੜੇ ਜਿਹਾ ਘੰਟੇ ਦੇ ਸੱਦੇ ਤੇ ਵੀ ਸੱਜ ਲਈ ਤਾਂ ਵੀ ਆ ਜੰਨੇ ਹੋ ਯਕੀਨ ਕਰਦੇ ਹੋ ਨਾ ਕਿ ਆ ਉਹ ਯਾਰ ਕੁਝ ਕਹਿ ਕੇ ਜਾਊਗਾ ਜੋ ਕਹਿ ਕੇ ਜਾਊਗਾ ਕਰੂਗਾ ਔਰ ਅੱਪਣ ਫਿਰ ਨਹੀਂ ਤਾਂ ਮੈਂ ਉੱਧਰ ਕਮਾਈ ਜਾਂਦਾ ਸੀ ਪੈਸੇ ਦੀ ਕੋਈ ਕਮੀ ਸੀ ਨਾ ਟੀਵੀ ਤੇ ਆਉਣ ਦਾ ਚਾਹ ਹੈ ਨਾ ਕੋਈ ਅਖਬਾਰ ਚ ਫੋਟੋ ਛਪਾਉਣ ਦਾ ਚਾਹ ਹੈ ਕਿ ਕੋਈ ਚਾਹ ਹੈ ਯਾਰ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲੀਏ ਪੰਜਾਬ ਗਿੱਦਿਆਂ ਪੰਗੜਿਆਂ ਆਲਾ ਕਬੱਡੀਆਂ ਆਲਾ ਇੰਜਾਂ ਆਲਾ ਨੱਚਦਾ ਹੱਸਦਾ ਖੇਡਦਾ ਪੰਜਾਬ ਦਵਾਰੇ ਪੰਜਾਬ ਬਣ ਜੇ ਇਹਨਾਂ ਨੇ ਨਸ਼ੇ ਵੰਡ ਵੰਡ ਕੇ ਇਹਨਾਂ ਨੇ ਘਰ ਘਰ ਨਸ਼ੇ ਭੇਜ ਭੇਜ ਕੇ ਪੰਜਾਬ ਨੂੰ ਸੱੱਫਰ ਬਿਸ਼ਾ ਕੇ ਰੱਖ ਤੇ ਘਰਾں ਚ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਤੁਸੀਂ ਸਾਥ ਵੀ ਦੇ ਰਹੇ ਹੋ ਇਹ ਖਤਮ ਕਰਕੇ ਰੱਖਣਾ ਇਹ ਕਲੰਕ ਜਿਹੜਾ ਲੱਗਿਆ ਹੋਇਆ ਹੈ ਨਾ ਇਹ ਮਿਟਾ ਦੇਣਾ ਪੰਜਾਬ ਦੇ ਮੱਥੇ ਤੇ ਤੋ ਵੀਰੋ ਲੁਧਿਆਣਿਆਂਾਂ ਤੋਂ ਜਦੋਂ ਵੀ ਸਾਥ ਮੰਗਿਆ ਉਹਨੇ ਦੁਗਣਾ ਤਿੱਗਣਾ ਦਿੱਤਾ ਲੁਧਿਆਣਿਆਂਾਂ ਕੋਲੇ ਜਦੋਂ ਵੀ ਆਏ ਆ ਉਮੀਦ ਤੋਂ ਵੱਧ ਪਿਆਰ ਦਿੱਤਾ ਮੇਰੀ ਕਰਮ ਭੂਮੀ ਹੈ ਮੈਂ 1992 ਚ ਪਹਿਲੀ ਵਾਰ ਲੁਧਿਆਣੇ ਆਇਆ ਸੀ 1992 ਚ ਕਲਾਕਾਰ ਬਣਨ ਆਇਆ ਸੀ ਬਣ ਵੀ ਗਿਆ ਸੀ 1992 ਚ ਮੈਂ ਦਰਸ਼ਕ ਲੋਨੀ ਚ ਰਹਿੰਦਾ ਸੀ ਉਹ ਅਗਰਨਗਰ ਦੇ ਸਾਹਮਣੇ ਹੀ ਪੰਜ ਸਾਲ ਮੈਂ ਸ਼ਹਿਰ ਚ ਰਿਹਾ ਮੈਂ ਕੱਲੀ ਕੱਲੀ ਗਲੀ ਜਾਣਦਾ ਇੱਥੋਂ ਦੀ ਕਰਮਭੂਮੀ ਇਹ ਮੇਰੀ ਹੈ ਬਹੁਤ ਸਾਰੇ ਲੋਕਾਂ ਦੀ ਕਰਮਭੂਮੀ ਹੈ ਬੜੇ ਲੋਕ ਆਉਂਦੇ ਆ ਲੁਧਿਆਣੇ ਚ ਆ ਕੇ ਕੋਈ ਭੁੱਖਾ ਨਹੀਂ ਮਰਦਾ ਲੁਧਿਆਣੇ ਚ ਆ ਕੇ ਲੋਕਾਂ ਨੂੰ ਰੋਟੀ ਮਿਲਦੀ ਹੈ ਪਰ ਲੁਧਿਆਣੇ ਦੀ ਰਾਜਨੀਤੀ ਦੇਖ ਲਿਏ ਇਹ ਹਜੇ ਬੰਦੇ ਆਏ ਆ ਮੂਰੇ ਜਿਹਨਾਂ ਲੁੱਟਣ ਵਾਲੇ ਪਾਸਿਓ ਕੋਈ ਖੜਾ ਕੋਈ ਮਤਲਬ ਕਸਰ ਛੱਡੀ ਨਹੀਂ ਹੁਣ ਕਿਤੇ ਜਾ ਕੇ ਥੋੜਾ ਸੁਧਾਰ ਹੋਇਆ ਤੁਸੀਂ ਵੋਟਾਂ ਪਾਓ ਜਿਹੜਾ ਦੇਖੋ ਤੁਹਾਨੂੰ ਪੈਸੇ ਵੀ ਦੇਣ ਆਉਣਗੇ ਸਾਡੇ ਕੋਲ ਤਾਂ ਹੈ ਨਹੀਂ ਤੁਹਾਨੂੰ ਪੈਸੇ ਦੇ ਇਹਨਾਂ ਕੋਲ ਤਾਂ ਹੈਗੇ ਨੇ ਲੁੱਟੇ ਹੋਏ ਨੇ ਥੋੜੇ ਤਾਂ ਲੁੱਟੇ ਹੋਏ ਨੇ ਜੀ ਉਹ ਥੋੜੇ ਹੀ ਨੇ ਪੈਸੇ ਉਹ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਤੁਹਾਨੂੰ 5 ਸਾਲ ਵੇਚੂਗਾ ਇਹ ਵੀ ਦੇਖ ਲਿਓ ਫਿਰ ਤੁਸੀਂ ਉਹਦੇ ਕੋਲ ਗੁੱਸਾ ਨਹੀਂ ਕਰ ਸਕਦੇ ਜੇ ਤੁਸੀਂ ਕਹਿੰਦਾ ਵੀ ਹਾਂ ਜੀ ਮੈਂ ਤਾਂ 3000 ਰੁਪਏ ਦੀ ਕਬੂਟ ਵੇਚੂਗਾ ਜੀ 5 ਬੋਟਾਂ ਨੇ 15000 ਫੜਾਓ ਉਹਨੇ ਦਿੱਤਾ 15000 ਉਹ ਤੋਂ ਬਾਅਦ ਕੋਈ ਕੰਮ ਪੈ ਗਿਆ ਤੁਹਾਨੂੰ ਜਵਾਗ ਦੇ ਨੰਬਰ ਵਧੀਆ ਆ ਗਏ ਤੁਸੀਂ ਉਹਦੇ ਕੋਲ ਚਲੇ ਗਏ ਵੀ ਨੌਕਰੀ ਦਿਓ ਉਹ ਕਹੂਗਾ 10 ਲੱਖ ਲੱਗੂਗਾ ਜੀ ਤੁਸੀਂ ਕਹੋਗੇ ਕਮਾਲ ਕਰ ਦਿਓ ਜੀ ਐਮਐਲਏ ਸਾਹਿਬ ਅਈਏ ਤੁਹਾਨੂੰ ਬੋਟਾ ਪਾਈਏ ਉਹ ਕਹੂਗਾ ਜੀ ਆ ਕੱਢਿਓ ਕਰਾ ਹਾਂ ਅੱਛਾ ਤੁਸੀਂ ਪਾਈਆਂ ਤੁਹਾਡੇ ਪੰਜ ਨੇ ਹਨਾ ਹਾਂ ਜਿਹੜਾ ਤੁਹਾਡਾ ਰੇਟ ਸੀ ਉਹਦੋਂ 3000 ਰੁਪਏ ਸੀ ਤੁਸੀਂ 15000 ਲੈ ਲਿਆ ਉਹ ਤੁਹਾਡਾ ਰੇਟ ਸੀ 10 ਲੱਖ ਸਾਡਾ ਰੇਟ ਹੈ ਫੇ ਕੀ ਕਹਦੋਂਗੇ ਨੌਕਲੇ ਕੀ ਕਹਦੋਂਗੇ ਉਹਨਾਂ ਨੂੰ ਜਵਾਬ ਦੇ ਦੋਂਗੇ ਕੋਈ ਉੜਿਆਉਂਗੇ ਵੀ ਹਾਂ ਯਾਰ ਇਸ ਕਰਕੇ ਬੋਟ ਨੂੰ ਕਹਿੰਦੇ ਆ ਹਿੰਦੀ ਚ ਕਹਿੰਦੇ ਮਤਦਾਨ ਆਪਣੀ ਮਤ ਦਾ ਦਾਨ ਆਪਣੀ ਅਕਲ ਤਾਨ ਕਰਨੀ ਹੈ ਕਿ ਮੇਰੀ ਅਕਲ ਮੁਤਾਬਕਾ ਬੰਦਾ ਬਣਨਾ ਚਾਹੀਦਾ ਪਰਤਲੀ ਅਕਲ ਬਸ 19 ਤਰੀਕ ਨੂੰ ਉਹ ਬੰਦਾ ਬਣਨਾ ਚਾਹੀਦਾ ਜਿਹੜਾ ਗਾਲਾਂ ਕੱਢੂਗਾ ਡੂਡਸਲ ਗਾਲਾਂ ਕੱਢੂ ਹੋਰ ਕੋਈ ਕੰਮ ਨਹੀਂ ਉਹਦੇ ਕੋਲੇ ਕਿ ਉਹ ਬੰਦਾ ਬਣਨਾ ਚਾਹੀਦਾ ਜਿਹਨੇ ਡੂਟ ਸਾਲਾਂ ਚ ਕੰਮ ਆਂਦੀਆਂ ਨੇਹਰੀਆਂ ਲਿਆ ਦੇਣੀਆਂ ਨੇ ਉਹ ਬੰਦਾ ਬਣਾਓ ਨਾ ਪੈਸੂ ਦੇਣਾ ਆਉਣਗੇ ਤੁਹਾਨੂੰ ਇਹ ਇਹ ਆਉਂਦੇ ਇੱਕ ਰਾਤ ਪਹਿਲਾਂ ਤਾਂ ਕਿ ਯਾਦ ਰਹਿ ਜਾਣ ਜਾਂ ਦੋ ਰਾਤਾਂ ਪਹਿਲਾਂ ਵੀ ਆ ਜਾਂਦੇ ਆ ਜੇ ਤੁਹਾਨੂੰ ਇਹ ਪੈਸੇ-ਪੂਸੇ ਵੰਡਣ ਆਏ ਤਾਂ ਮੇਰੇ ਹੱਥ ਬਨ ਕੇ ਬੇਨਤੀ ਅਜਵਾਰ ਕੈਂਪ ਵਾਲਿਓ ਜਵਾਬ ਨਾ ਦਿਓ ਲక్ష్ਮੀ ਕਰੇ ਉਹ ਆਈ ਮੋੜੀਂਦੀ ਨਹੀਂ ਹੁੰਦੀ ਆਪਾਂ ਤਾਂ ਦੀਵਾਲੀ ਵੇਲੇ ਦਰਵਾਜ਼ੇ ਖੁੱਲੇ ਰੱਖਦੇ ਆ ਵੀ ਲక్ష్ਮੀ ਆ ਜੇ ਉਹ ਚੱਕਰ ਚੂਰੀਆਂ ਵੀ ਹੋ ਜਾਂਦੀਆਂ ਕਈ ਵਾਰੀ ਲక్ష్ਮੀ ਚਲੀ ਜਾਂਦੀ ਜਿਹੜੀ ਹੁੰਦੀ ਹੈ ਪਰ ਇੰਨਾ ਕਰ ਦਿਓ ਵੀ ਉਹਨਾਂ ਨੂੰ ਕਹਦੇ ਹੋ ਵੀ ਹਾਂ ਤੇ 19 ਤਰੀਕ ਨੂੰ ਇੱਕ ਨੰਬਰ ਝਾੜੂ ਵਾਲਾ ਬਟਨ ਦਬਕੇ ਕਰ ਦਿਓ ਵੀ ਹਾਂ ਤੇ ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦਿਓ ਬਾਕੀਆਂ ਨੂੰ ਮਾਫ ਹੈ ਸਮਝਦਾ ਉਹ ਸਮਝਦਾ ਲੱਗਦਾ ਬਹੁਤ ਸਮਝਦਾ ਲੱਗਦਾ ਸਮਝ ਗਏ ਤੇ ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਵੀ ਬਾਈ ਮੈਂ ਮਿਲੂਗਾ ਮਿਲੂਗਾ ਬਾਅਦ ਮਿਲੂ ਪਿਚਾੜੋ ਨਾ ਟੋਕੋ ਵਿਚਾਲੋ ਨਾ ਟੋਕੋ ਬੱਚਾ ਆਰਾਮ ਨਾਲ ਕੋਈ ਨਾ ਕੋਈ ਬਾਤ ਤੇ ਦੇਖੋ ਤਾਂ ਤੁਹਾਡੇ ਕੋਲੇ ਤਾਂ ਆਇਆ ਕਿ ਤੁਸੀਂ ਆਪਦਾ ਫੈਸਲਾ ਆਪ ਕਰੋ ਕਿ ਤੁਹਾਡੇ ਬੱਚਿਆਂ ਦੀ ਕਿਸਮਤ ਕਿਹੋ ਜਿਹੀ ਹੱਥਾਂ ਜਾਣੀ ਚਾਹੀਦੀ ਹੈ ਤੁਹਾਡੇ ਬੱਚਿਆਂ ਦੀ ਕਿਸਮਤ ਤੁਹਾਡੇ ਪੜ੍ਹੇ ਲਿਖੇ ਜਵਾਕਾਂ ਦੀ ਕਿਸਮਤ ਕਿਦੇ ਹੱਥ ਜਾਣੀ ਚਾਹੀਦੀ ਹੈ ਜਿਹੜਾ ਕੰਮ ਕਰਾਊਗਾ ਜਾਂ ਜਿਹੜਾ ਗਾਲਾਂ ਕੱਢੂਗਾ ਜਾਂ ਹੰਕਾਰ ਕਰੂਗਾ ਮੈਨੂੰ ਆ ਮਿੱਡੇ ਮੀਲ ਵਾਲੇ ਬੈਠੇ ਐ ਭੈਣਾ ਮੇਰੀਆਂ ਇਹਨਾਂ ਨੇ ਆ ਦੇਖ ਕੇ ਦਿੱਤਾ ਮਤਲਬ ਹਜੇ ਤੱਕ ਅਸੀਂ ਆਹੀ ਲਿਖੀ ਜਾਂਦੇ ਆ ਜਿਹੜਾ ਕਿ ਇਨਸਾਨੀਅਤ ਦੇ ਨਾਤੇ ਦੋ ਤਿੰਨ ਮੰਗਾ ਹਜਿਆ ਨੇ ਮੈਂ ਪੜੀਆਂ ਇਨਸਾਨੀਅਤ ਦੇ ਨਾਤੇ ਵੀ ਬਣਦੀਆਂ ਬੱਚਾ ਪੈਦਾ ਹੋਣਾ ਉਹਦੀ ਛੁੱਟੀ ਨਹੀਂ ਬਣਦੀ ਵੀ ਲੇਡੀ ਦੀ ਪਤਾ ਨਹੀਂ ਕਿੱਥੋਂ ਕਾਨੂੰਨ ਬਣਾ ਕੇ ਰੱਖਤੇ ਕਿ ਨਹੀਂ ਜੀ ਇਹਨਾਂ ਨੂੰ ਤਾਂ ਛੁੱਟੀ ਮਿਲ ਜਾਇਆ ਕਰੂਗੀ ਤੇ ਇਹਨਾਂ ਨੂੰ ਨਹੀਂ ਮਿਲਦੀ ਕੀ ਗੱਲ ਜੀ ਉਹ ਉਹ ਕਿਸੇ ਹੋਰ ਕਿਸਮ ਦੇ ਬੱਚੇ ਪੈਦਾ ਕਰਦੀਆਂ ਫਿਰੋ ਸਾਰਿਆਂ ਨੂੰ ਕਿਉਂ ਨਹੀਂ ਮਿਲ ਸਕਦੀ ਥੋੜੀ ਮੰਗ ਹੈ ਇੱਕ ਇਹ ਤੁਹਾਨੂੰ ਪਰਸੂਤਾ ਛੁੱਟੀ ਚਾਹੀਦੀ ਹੈ ਨਾ ਪ੍ਰਵੀਨ ਕੁਮਾਰੀ ਜੀ ਬੈਠੇ ਉਹਨਾਂ ਨੇ ਨੰਬਰ ਦਿੱਤਾ ਮੈਂ ਤੁਹਾਨੂੰ ਫੋਨ ਕਰੂੰਗਾ ਮੈਂ ਕਰੂੰਗਾ ਅਸੀਂ ਤਾਂ ਚਾਹੁੰਦੇ ਆ ਕਿ ਸਾਰਿਆਂ ਨੂੰ ਹੱਕ ਇਨਸਾਨੀਅਤ ਦੇ ਮਿਲਣ ਜੀ ਚਾਹੇ ਉਹ ਪੀ ਐਨ ਚਾਹੇ ਉਹ ਸੈਕਟਰੀ ਪਰ ਸਪੈਸ਼ਲ ਸੈਕਟਰੀ ਚੀਫ ਸੈਕਟਰੀ ਹੈ ਇੱਕੋ ਜੀ ਇਨਸਾਨੀਅਤ ਦੇ ਨਾਤੇ ਤਾਂ ਸਾਰਿਆਂ ਨੂੰ ਬਣਦਾ ਨਾ ਹਰੇਕ ਨੂੰ ਹੱਕ ਮਿਲਣੇ ਚਾਹੀਦੇ ਹੱਕਾਂ ਦੀ ਲੜਾਈ ਲੜ ਰਹੇ ਆ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਸ਼ੁਰੂ ਕੀਤੀ ਹੱਕਾਂ ਦੀ ਲੜਾਈ ਲੜ ਰਹੇ ਆ ਤੋਂ ਇਸ ਕਰਕੇ ਜਵਾਰ ਕੈਂਪ ਵਾਲਿਓ ਪੱਤਰ ਨੰਬਰ 5 ਵਾਲਿਓ ਮੈਨੂੰ ਤਾਂ ਜਿਹੜੇ ਹਿਸਾਬ ਤੇ ਮੈਂ 2-3 ਦਿਨਾਂ ਤੋਂ ਇੱਥੇ ਆ ਇੱਥੇ ਰਹੂੰਗਾ ਹੁਣ ਮੈਂ ਮੈਨੂੰ ਜਿਹੜੇ ਹਿਸਾਬ ਤੇ ਬੱਦਲਬਾਈ ਜੀ ਲੱਗਦੀ ਐ ਮੈਂ ਮੈਂ ਵੀ ਬਹੁਤ ਇਲੈਕਸ਼ਨਾਂ ਲੜ ਲੀਆਂ ਮੈਨੂੰ ਵੀ ਪਤਾ ਲੱਗ ਜਾਂਦਾ ਅੱਖਾਂ ਦੇਖ ਕੇ ਹੀ ਵੀ ਐਦ ਕੀ ਤਾਂ ਤੁਸੀਂ ਫਿਰ ਰਿਕਾਰਡ ਤੋੜੋਂਗੇ ਮੈਨੂੰ ਲੱਗਦਾ ਜਿਹੜੇ ਹਿਸਾਬ ਤੇ ਤੁਸੀਂ ਬੈਠਿਆਂ ਜਿਹੜੇ ਸਾਹ ਤੇ ਤੁਸੀਂ ਜੋਸ਼ ਦਿਖਾ ਰਹੇ ਹੋ ਜਜ਼ਬਾ ਦਿਖਾ ਰਹੇ ਹੋ ਜੀ ਕਿਹੜਾ ਮਰਜ਼ੀ ਰਕਾਰਡ ਤੋੜਦੇ ਹੋ ਜੀ 37 ਤੇ ਮਹਿੰਦਰਪ੍ਰਭਜੀ 37000 ਤੇ ਜਿੱਤੇ ਸੀ ਇਹ ਕਹਿੰਦੇ 47 ਤੇ ਜਿਤਾਵਾਂਗੇ ਜੀ 50 ਤੇ ਜੀ 50 ਕਰਦੀਏ ਫਿਰ ਯਾਦ ਨੇ ਵੇੜੀ ਚਲੋ 51 ਦਾ ਸ਼ਗਨ ਕਿੰਨੇ ਮੜੋ ਯਾਰ ਨਾ ਥੋਡੀ ਨਾ ਸਾਡੀ 51 ਤੇ ਨਿਮੇੜੋ ਆਪਾਂ ਕਰਦੇ ਨਹੀਂ ਉਹ ਦੁਕਾਨਦਾਰ ਨਾਲ ਨਾ ਤੇਰੀ ਨਾ ਮੇਰੀ ਲੈ 51 ਤੇ ਗੱਲ ਖਤਮ ਤੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਜਿਉਂਦੇ ਵਸਦੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਹਰ ਘਰ ਦਾ ਚੁੱਲ੍ਹਾ ਬਲੇ ਕਿਸੇ ਨੂੰ ਕਿਸੇ ਮੂਰੇ ਹੱਥ ਨਾ ਡਾਣਾ ਪਵੇ ਹਰ ਘਰ ਦੇ ਵਿੱਚ ਖੁਸ਼ੀਆਂ ਹੋਣ ਇੱਕ ਦੂਜੇ ਦੀਆਂ ਖੁਸ਼ੀਆਂ 'ਚ ਵਾਅਦੇ ਕਰਦੇ ਰਹੀਏ ਜਾ ਕੇ ਕੋਈ ਰੋਵੇ ਨਾ ਕਿ ਸਿਆਖ ਚੱਤਰੂ ਨਾ ਹੋਵੇ। ਤੋਂ ਇਹੀ ਉਮੀਦ ਕਰਦੇ ਆਂ ਅ ਜਿੰਨੇ ਨੌਜਵਾਨ ਮੁੰਡੇ ਆਏ ਆ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਤੁਹਾਡੇ ਜੋਸ਼ ਕਰਕੇ ਹੀ ਇੱਥੇ ਫਿਰਦੇ ਆਂ ਕਿਉਂਕਿ ਜੋਸ਼ ਵੀ ਚਾਹੀਦਾ ਨਾਲ ਹੋਸ਼ ਵੀ ਚਾਹੀਦਾ ਹੈ। ਬਜ਼ੁਰਗਾਂ ਦਾ ਹੋਸ਼ ਨੌਜਵਾਨਾਂ ਦਾ ਜੋਸ਼ ਜਦੋਂ ਇਕੱਠਾ ਹੋ ਜੇ ਫਿਰ ਕੋਈ ਦੁਨੀਆ ਦੀ ਐਸੀ ਤਾਕਤ ਨਹੀਂ ਹੈਗੀ ਕਿ ਜਿਹੜੀ ਤੁਹਾਨੂੰ ਮੰਜ਼ਲ ਤੇ ਪਹੁੰਚਣ ਤੋਂ ਰੋਕ ਦੇਵੇ। ਉਹ ਤਾਂ ਉਹ ਤਾਂ ਵਿਚਾਰੇ ਕਲੀਆਂ ਗੁਲੀਆਂ ਚ ਹੀ ਫਿਰਦੇ ਆ। ਉਹ ਗਲੀਆਂ 'ਚ ਵੀ ਜਦੋਂ ਕਿਸੇ ਘਰ ਦਾ ਕੁੰਡਾ ਖੜਕਾਉਂਦੇ ਆ ਉਹ ਮੋੜ ਦਿੰਦੇ ਆ ਤੇ ਭਾਈ ਧੰਨਵਾਦ ਜੀ ਤੇ ਉਹ ਮੈਨੂੰ ਕੋਈ ਬੰਦਾ ਕਹਿੰਦਾ ਕਹਿੰਦਾ ਯਾਰ ਵੀ ਕਾਂਗਰਸੀ ਸੀਗਾ ਉਹ ਇਹਨਾਂ ਜਦੋਂ ਜਾਣੇ ਆ ਜਲੰਧਰ ਦੀ ਗੱਲ ਆ ਜਦੋਂ ਅਕਜੀ ਖੜੇ ਸੀਗੇ ਕਹਿੰਦੇ ਅਸੀਂ ਜਿੱਤਾਂਗੇ ਮੈਂ ਯਾਰ ਨਹੀਂ ਯਾਰ ਲੋਕ ਤਾਂ ਸਾਨੂੰ ਕਹਿੰਦੇ ਨੇ ਇਹ ਨਹੀਂ ਨਹੀਂ ਅਸੀਂ ਜਦੋਂ ਜਾਣੇ ਆ ਨਾ ਅ ਦੋ ਟੂ ਦੋਰ ਕਹਿੰਦਾ ਕਿ ਨਹੀਂ ਐਸ ਵਾਰ ਵੋਟਾਂ ਤੁਹਾਨੂੰ ਪਾਇਓ ਕਹਿੰਦਾ ਹਾਂ ਜੀ ਲੋਕ ਕਹਿੰਦੇ ਨੇ ਐਤਕੀ ਵੋਟਾਂ ਆਪ ਨੂੰ ਹੀ ਪਾਵਾਂਗੇ ਜੀ ਤੇ ਬਾਅਦ ਜਦੋਂ ਰਿਜ਼ਲਟ ਆਇਆ ਕਹਿੰਦਾ ਯਾਰ ਅਸੀਂ ਤਾਂ ਕਹਿੰਨਾ ਆਪ ਨੂੰ ਅਸੀਂ ਸਮਝਦੇ ਰਹੇ ਉਹ ਆਪ ਨੂੰ ਕਹਿੰਦਾ ਹਵਾਲੇ ਪਾਰਟੀ ਸੀ ਕਹਿੰਦਾ ਉਹ ਤਾਂ ਰਿਜ਼ਲਟ ਤੋਂ ਬਾਅਦ ਪਤਾ ਲੱਗਿਆ ਉਹਨਾਂ ਨੂੰ ਹੁਣ ਅਹੀਂ ਕਹਿ ਕੇ ਭੇਜ ਦਿੰਦੇ ਆ ਸ਼ੂਰਨ ਨੂੰ ਵੀ ਵੋਟਾਂ ਆਪ ਨੂੰ ਪਾਵਾਂਗੇ ਉਹ ਕਹਿੰਦਾ ਵੀ ਆਪਾਂ ਨੇ ਕਿਹਾ ਆਪਾਂ ਨੂੰ ਪਾਵਾਂਗੇ ਇਹ ਤਾਂ 23 ਤਰੀਕ ਨੂੰ ਪਤਾ ਲੱਗੂ ਵੀ ਆਪ ਦਾ ਮਤਲਬ ਕੀ ਸੀ ਆਪਣੀ ਪਾਰਟੀ ਦਾ ਨਾਮ ਵੀ ਆਪ ਬਣਦਾ ਨਾ ਅਮਾਦੀ ਪਾਰਟੀ ਕਰਕੇ ਜਦੋਂ ਵੀ ਤੁਸਿੰਮ ਬੁਲਾਉਣਾ ਹੋਇਆ ਮੈਨੂੰ ਬੁਲਾਉਣਾ ਹੋਇਆ ਮੈਂ ਹਾਜ਼ਰ ਹਾਂ ਅੰਜੀਬ ਰੋੜਾ ਤੁਹਾਡੇ ਚ ਬੈਸੀ ਤੁਹਾਡੇ ਹੀ ਆਪਣੇ ਨੇ ਹਾਜ਼ਰ ਹਾਂ ਤੇ ਮੰਤਰੀ ਸਹਿਬਾਨ ਜਾਂ ਜਿੰਨੇ ਵੀ ਸਾਡੇ ਅਸੀਂ ਤੁਹਾਡੇ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਅਸੀਂ ਸਾਨੂੰ ਕੋਈ ਹੋਰ ਕੰਮ ਨਹੀਂ ਹੁਣ ਤਾਂ ਇਸੇ ਕੰਮ ਤੇ ਹੀ ਆਂ ਬਸ ਵੀ ਪ੍ਰਮਾਤਮਾ ਸਮੱਤ ਬਖਸ਼ੇ ਬਲ ਬਖਸ਼ੇ ਵੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਉਹ ਨਿਭਾਉਣ ਦੇ ਕਾਬਿਲ ਹੋਈਏ ਨਹੀਂ ਤਾਂ ਉਹਨਾਂ ਦਾ ਉਹਨਾਂ ਦੀ ਲੜਾਈ ਹੋਰ ਕੀ ਹੈ ਮੇਰੇ ਨਾਲ ਕੀ ਹੈ ਇਹਦੇ ਵਿਰੋਧੀ ਪਾਰਟੀ ਵਾਲੇ ਮੈਨੂੰ ਗਾਲ੍ਹਾਂ ਦਿੰਦੇ ਉਹਨਾਂ ਨੇ ਇੱਕੋ ਹੀ ਝਗੜਾ ਹੈ ਵੀ ਆਮ ਘਰਾਂ ਦਾ ਮੁੰਡਾ ਯਾਰ ਐਡੀ ਵੱਡੀ ਕੁਰਸੀ ਤੇ ਕਿਉਂ ਬਹਿ ਗਿਆ ਇੱਥੇ ਸਾਡੇ ਤੀਆਂ ਪੁੱਤ ਬਹਿੰਦੇ ਹੁੰਦੇ ਬਸ ਆਹੀ ਰੌਲਾ ਉਹਨਾਂ ਦਾ ਆਹੀ ਦੁੱਖ ਹੈ ਹੁਣ ਉਹ ਮੁੰਡੇ ਉਹਨਾਂ ਦੇ ਮੈਂ ਕੀ ਕਰਾਂ ਜੇ ਨਲਾਇਕ ਨਿਕਲੇ ਮੈਂ ਕੀ ਕਰਾਂ ਵੀ ਦੇਖ ਲਓ ਤੁਸੀਂ ਸਾਰਿਆਂ ਦੇ ਦੇਖ ਲਓ ਆਪਦੇ ਮੁੰਡਿਆਂ ਨੂੰ ਲਾਂਚ ਕਰੀ ਜਾਂਦੇ ਆ ਉਹਨੂੰ ਕਰੀ ਨਹੀਂ ਹੋ ਸਕਦਾ ਜੀ ਐ ਕੋਈ ਪਬਲਿਕ ਤੇ ਤੁਸੀਂ ਰਿਸ਼ਟਰੀ ਥੋੜੀ ਕਰਾਈ ਐ। ਵੀ ਇਹੀ ਆਉਣਗੇ। ਇਹ ਨੰਬਰਦਾਰੀ ਥੋੜੀ ਐ। ਕਿ ਗਾਂ ਮੁੰਡਾ ਨੰਬਰਦਾਰ ਮੁੰਡਾ ਗਾਂ ਨੰਬਰਦਾਰ। ਉਹ ਗੱਲ ਐ ਨਾ ਵੀ ਕੋਈ ਮੁੰਡਾ ਸੀ ਉਹ ਕਹਿੰਦਾ ਬੇਬੇ ਤੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਗਿਆ ਫੇਰ ਕੌਣ ਬਣੂ? ਕਹਿੰਦੀ ਪੁੱਤ ਉਹਦਾ ਮੁੰਡਾ ਬਣੂ। ਐ ਜੇ ਉਹਦਾ ਮੁੰਡਾ ਵੀ ਮਰ ਗਿਆ ਕਹਿੰਦੀ ਪੁੱਤ ਉਹਦਾ ਛੋਟਾ ਮੁੰਡਾ ਬਣ ਜੂ। ਐ ਛੋਟਾ ਵੀ ਮਰ ਗਿਆ ਇਹਨੇ ਪੁੱਤ ਉਹਦਾ ਭਾਈ ਬਣ ਜੂ। ਇਹਨਾਂ ਜੀ ਢੋਡਾ ਭਾਈ ਵੀ ਮਰ ਗਿਆ ਉਹ ਕਹਿੰਦੀ ਪੁੱਤ ਪਾਵੇਂ ਸਾਰਾ ਪਿੰਡ ਮਰ ਜਾ ਤੇਰੀ ਵਾਰੀ ਨਹੀਂ ਆਉਣੀ ਮੈਂ ਇਹਨਾਂ ਨੂੰ ਕਹਿਣਾ ਉਹ ਮਰਜੀ ਕਰਿਓ ਤੁਹਾਡੀ ਵਾਰੀ ਨਹੀਂ ਆਉਣੀ ਹੁਣ ਲੋਕਾਂ ਦੀ ਵਾਰੀ ਆਈ ਹੋਈ ਐ ਹੁਣ ਪਬਲਿਕ ਦੀ ਵਾਰੀ ਆਈ ਹੋਈ ਐ ਲੋਕਾਂ ਦੀ ਵਾਰੀ ਐ ਆਮ ਲੋਕਾਂ ਦੀ ਵਾਰੀ ਆਮ ਜਨਤਾ ਦੀ ਵਾਰੀ ਐ ਤੋਨੇ ਹੱਥੋਂ ਪਰਚਾਕੇ ਦੋ ਨਾਰੇ ਲਾ ਦਿਓ ਇਨਕਲਾਬ ਥੋੜਾ ਜਿਹਾ ਹੋਰ ਥੋੜਾ ਜਿਹਾ ਹੋਰ ਵੋਲਿਊਮ ਵੋਲਿਊਮ ਥੋੜੇ ਪਤਾ ਲੱਗੇ ਇਹਨਾਂ ਨੂੰ ਇੱਥੇ ਵੀਰਦੇ ਹੋਣੇ ਇੱਥੇ ਫਿਰ ਦਿਉਣੇ ਐ ਐਸੇ ਮਾਰਚ ਕਰ ਫਿਰ ਉਹਦੇ ਉੱਥੇ ਤੱਕ ਤਾਂ ਪਹੁੰਚਾਓ ਆਵਾਜ਼ ਥੋੜੇ ਸ਼ੀਸ਼ੇ ਹੱਲਣ ਐ ਜੇ ਕਰੇ ਟੜਟੜੀ ਜੀ ਲੱਗੇ ਇਹ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਹੋਰੇ ਸੋਨਿਆਲ ਭਾਰਤ ਮਾਤਾ ਕੀ ਜੈ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਆਰਾਮ ਨਾ ਜਾਇਓ ਹੌਲੀ ਜਾਇਓ ਮਾਵਾ ਪੈਣਾ ਨੇ ਬੱਚੇ ਵੀ ਨੇ ਬਜ਼ੁਰਗ ਵੀ ਨੇ ਮੈਂ ਅਗਲੇ ਪ੍ਰੋਗਰਾਮ ਤੇ ਜਾਣਾ ਤੇ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਮਿਹਨਤ ਦੇ ਵਿੱਚ ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾ ਪਾਵੇ ਮਾਲਕ ਦਾ ਕੰਮ ਫਲਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਮਾਲਕ ਤੁਸੀਂ ਹੋ ਜੀ ਡੈਮੋਕ੍ਰੇਸੀ ਚ ਲੋਕਤੰਤਰ ਚ ਬਹੁਤ ਬਹੁਤ ਧੰਨਵਾਦ ਬੜਾ ਜਿਉਂਦੇ ਬਸਤੇ ਰਹੋ ਮੇਰਾ ਰੰਗ ਤੇ ਬਸੰਤ ਵਾਡ ਵਾਸੀਆਂ ਵੱਲੋਂ ਅੱਜ ਰੰਗ